ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫੂਲ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਤਹਿਸੀਲ ਹੈ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੀ, ਨੇੜੇ ਇਹਦੇ ਰਾਮਪੁਰਾ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਫੂਲ ਤੋਂ ਗਿੱਲ ਕਲਾਂ ਵਾਲੀ ਸੜਕ ਦੇ ਉੱਤੇ ਘਰ ਆਉਂਦਾ ਹੈ। ਸ਼ੌਂਕ ਹੈ ਇਸ ਵੀਰ ਨੂੰ ਚੰਗੀਆਂ ਮੱਝਾਂ ਦਾ, ਪਰ ਜਿਹੜਾ ਭਰਾ ਚੰਗੇ ਪਸ਼ੂ ਸੰਭਾਲਦਾ, ਨੈਚੁਰਲੀ ਉਹਦੇ ਜਿਹੜੇ ਆਪਦੇ ਰਿਲੇਟਿਵ ਹੁੰਦੇ ਆ, ਰਿਸ਼ਤੇਦਾਰ ਹੁੰਦੇ, ਉਹਨਾਂ ਕੋਲ ਵੀ ਪਸ਼ੂ ਉਸੇ ਤਰ੍ਹਾਂ ਚੰਗੇ ਹੀ ਰਹਿੰਦੇ ਆ। ਅੱਜ ਬਾਈ ਨੇ ਦੋ ਝੋਟੀਆਂ ਜਿਹੜੀਆਂ ਉਹ ਅਸਰ ਝੋਟੀਆਂ ਵਿਕਾਊ ਕੀਤੀਆਂ, ਦੋਨਾਂ ਦੇ ਸਿੰਗ ਦਾਗੇ ਹੋਏ, ਘੋਨੀਆਂ। ਇਹਨਾਂ ਦੀ ਡਿਟੇਲ ਵੀਰ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੀ ਇਹਨਾਂ ਚੋਂ ਝੋਟੀ ਤੁਹਾਨੂੰ ਚੰਗੀ ਲੱਗੀ ਉਹਦੀ ਤਸੱਲੀ ਤੁਸੀਂ ਕਰ ਲਿਓ, ਚੈੱਕ ਪਾਸ ਡਾਕਟਰ ਤੋਂ ਕਰਵਾ ਸਕਦੇ ਹੋ ਤੇ ਆਪਦੀ ਸਮਝ ਨਾਲ ਤੁਸੀਂ ਖਰੀਦ ਕੇ ਲੈ ਜਾਓ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਨਾਂ ਬਾਰੇ। ਪਹਿਲਾਂ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਣੇ ਆ, ਫਿਰ ਦੂਜੀ ਝੋਟੀ ਜਿਹੜੀ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸਿਮਰਨਜੀਤ ਹੈ ਜੀ।
ਸਿਮਰਜੀਤ ਬਾਈ, ਅੱਜ ਦੋ ਝੋਟੀਆਂ ਆਪਣੇ ਕੋਲ ਵਿਕਰੀ ਵਾਲੀਆਂ ਹੈ, ਖਰੀਦੀਆਂ ਹੋਈਆਂ ਜਾਂ ਘਰ ਦੀਆਂ?
ਨਹੀਂ, ਇਹ ਆਪਣੀ ਰਿਸ਼ਤੇਦਾਰੀ ਚੋਂ ਆਈਆਂ ਜੀ।
ਅੱਛਾ
ਆਪਣੀ ਮਾਸੀ ਜੀ ਵਰਗੇ ਸੀਗੇ, ਉਹਨਾਂ ਨੂੰ ਨਾ ਕੈਨੇਡਾ ਜਾਣਾ ਪੈ ਗਿਆ ਅਚਨਚੇਤ ਹੀ, ਤੇ ਉਹਨਾਂ ਨੇ ਫਿਰ ਸਾਡੇ ਕੋਲ ਭੇਜਤੀਆਂ ਜੀ ਇਹ, ਵੀ ਤੁਸੀਂ ਵੇਚ ਦਿਓ, ਜੇ ਰੱਖਣੀਆਂ ਹੋਈਆਂ ਰੱਖ ਲਿਓ ਜੀ।
ਅੱਛਾ, ਠੀਕ ਹੈ ਠੀਕ ਹੈ
ਉਹ ਆਪਾਂ ਨਹੀਂ ਰੱਖ ਲੈਂਦੇ, ਹੁਣ ਲੇਬਰ ਦੀ ਸਮੱਸਿਆ, ਬਾਕੀ ਝੋਨਾ ਝੋਨਾ ਵੱਢਣਾ ਸਿੱਖ ਵੀ ਅਸੀਂ ਤੁਹਾਡੀਆਂ ਵੇਚ ਹੀ ਦੇਵਾਂਗੇ ਜੀ।
ਠੀਕ ਹੈ। ਅੱਛਾ, ਇਹ ਦੋਨੇ ਹੀ ਹਜੇ ਅਸਰ ਹੈ, ਗੱਭਣ ਤਾਂ ਨਹੀਂ?
ਹਾਂਜੀ, ਦੋਨੇ ਅਫਸਰ ਹੈ ਜੀ, ਦੋਨੇ ਗੱਭਣ ਨਹੀਂ ਹੋਈਆਂ ਜੀ ਅਜੇ।
ਠੀਕ ਹੈ। ਪਹਿਲੇ ਝੋਟੀ ਜਿਹੜੀ ਕੀ ਡਿਟੇਲ ਹੈ ਇਹਦੀ?
ਇਹ ਐਚ ਐਲ ਡੀ ਵੀ ਦੇ ਤਰਤਾਲੀ ਚੁਰੰਜਾ ਬੁੱਲ ਦੀ ਹੈ ਜੀ, ਐਚ ਐਲ ਡੀ ਵੀ ਦੇ ਜੀ।
ਠੀਕ ਹੈ। ਦੰਦੋਂ ਕਿਵੇਂ ਇਹ?
ਦੰਦੋਂ ਇਹ ਦੋ ਦੰਦ ਹੁਣ ਕੰਪਲੀਟ ਹੋਈ ਨਹੀਂ ਜੀ ਹਜੇ, ਨੀਵੇਂ ਆ ਦੰਦ ਥੋੜ੍ਹੇ ਜਿਹੇ।
ਠੀਕ ਹੈ, ਯਾਨੀ ਦੋ ਦੰਦ ਇਸ ਟਾਈਮ ਇਹ ਹੈ।
ਹਾਂਜੀ, ਹੈ ਨਹੀਂ। ਹਾਂਜੀ,
ਠੀਕ ਹੈ। ਅੱਛਾ, ਰੇਟ ਕੀ ਰਹੂਗਾ?
ਰੇਟ ਇਹਦਾ ਫੋਨ 'ਤੇ ਰੱਖਾਂਗੇ ਜੀ ਦੋਨਾਂ ਦੇ।
ਤੋਰ ਦਈਏ ਨੂੰ ਦੋਸਤੋ, ਇਹ ਡਿਟੇਲ ਬਾਈ ਨੇ ਤੁਹਾਨੂੰ ਦੇਤੀ ਹੈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਤੋਰ ਦਿਓ।
ਇਹ ਦੋ ਦੰਦ ਹੈ ਝੋਟੀ। ਧਲਿਆਰੇ ਹੁਣ ਵੈਸੇ ਪਾਲੇ ਕਿਉਂਕਿ ਝੋਟੀਆਂ ਤਾਕਤ ਚ ਆ, ਸੰਭੀਆਂ ਝੋਟੀਆਂ, ਬਾਹਲਾ ਖਿੱਚ ਧੂ ਨਾ ਕਰਨ, ਭੱਜਣ ਨੱਸਣ ਨਾ, ਤੇ ਇਸ ਕਰਕੇ ਧਲਿਆਰੇ ਪਾਲੇ। ਢਾਂਚਾ ਖੁੱਲਾ ਡੁੱਲਾ ਹੈ, ਤਕੜੀ ਝੋਟੀ ਹੈ, ਗੱਭਣ ਹੋਣ ਵਾਲੀ ਹੈ, ਦੋ ਦੰਦ ਝੋਟੀ। ਇਹ ਮੇਰੇ ਖਿਆਲ ਚ ਪੰਜ ਸੱਤ ਦਿਨ ਪਹਿਲਾਂ ਵੀਰ ਕੋਲ ਆਈਆਂ ਝੋਟੀਆਂ, ਕਿਉਂਕਿ ਇਹਨਾਂ ਦੇ ਰਿਲੇਟਿਵ ਉਹਨਾਂ ਨੂੰ ਅਚਾਨਕ ਬਾਹਰ ਜਾਣਾ ਪਿਆ, ਜਿਹਦੇ ਕਰਕੇ ਝੋਟੀਆਂ ਦੋਨੇ ਵੀਰ ਕੋਲ ਭੇਜਤੀਆਂ ਸੀ। ਸੋ ਇਹ ਝੋਟੀ ਪਹਿਲੇ ਨੰਬਰ ਤੇ ਦੇਖੋ ਤੁਸੀਂ, ਚੰਗੀ ਸੰਭੀ ਹੋਈ ਸੋਹਣੀ ਸਿਹਤ ਵਾਲੀ ਝੋਟੀ ਹੈ। ਸਿਮਰਜੀਤ ਬਾਈ, ਥਣ ਤਾਂ ਚਾਰ ਹੀ ਹੈ ਇਹਦੇ?
ਹਾਂਜੀ, ਜਮਾ ਪ੍ਰੋਪਰ ਚਾਰ ਹੈ ਜੀ।
ਠੀਕ ਹੈ। ਸੋ ਦੱਸੋ, ਇਸ ਤਰੀਕੇ ਨਾਲ ਆਪਾਂ ਵੈਸੇ ਦੇਖ ਵੀ ਲੈਂਦੇ ਹਾਂ, ਚਾਰ ਹੀ ਥਣ ਹੈ, ਕੋਈ ਐਕਸਟਰਾ ਫੋਟ ਸ਼ਾਕ ਨਹੀਂ ਦਿਸਦੀ। ਖੈਰ ਤੁਸੀਂ ਆ ਕੇ ਕੋਲੋਂ ਵੀ ਪਾਸ ਕਰੋਗੇ ਇਹ।
ਕੁਛ ਤਾਂ ਥੋੜ੍ਹੀਆਂ ਜਿਹੀ ਢਾਂਚੇ ਦੀਆਂ ਤਾਂ ਮਜ਼ਬੂਤ ਹੈ ਜੀ। ਕਾਫ ਗਰੋਅਰ ਤੋਂ ਲੈ ਕੇ ਡਰਾਈ ਤੱਕ ਇਹਨਾਂ ਦੀ ਹੁਣ ਵੀ ਫੀਡ ਚੱਲਦੀ ਸੀ, ਉਹਨਾਂ ਨੇ ਗੱਟਾ ਵੀ ਨਾਲ ਹੀ ਭੇਜਤਾ ਆਪਣੇ ਵੀ ਤੁਸੀਂ ਉੱਥੇ ਪਾ ਦਿਓ, ਤਾਂ ਕਰਕੇ ਸਾਈਲੇਜ ਤੇ ਫੀਡ ਤੇ ਪਲੀਆਂ ਤਾਂ ਮਜ਼ਬੂਤ ਹੈ ਜੀ ਜ਼ਿਆਦੇ।
ਅੱਛਾ ਅੱਛਾ, ਸਹੀ।
ਉਮਰ ਤਾਂ ਇਹਨਾਂ ਦੀ ਛੋਟੀ ਹੋਈ ਹੈ। ਹਾਂਜੀ,
ਸੋ ਸੋ ਇਹ ਪ੍ਰੋਪਰ ਡਾਈਟ ਪਲਾਨ ਇਹਨਾਂ ਨੂੰ ਜਿਹੜਾ ਫੀਡ ਵਾਲਾ ਉਹ ਮਿਲਿਆ ਹੋਇਆ ਹੈ। ਅੱਛਾ ਬਾਈ, ਇਹ ਦੰਦੋਂ ਕਿਵੇਂ ਆ ਸਿਮਰਜੀਤ?
ਇਹ ਹਜੇ ਦੋ ਦੰਦ ਪੂਰੇ ਚੱਕਦੀ ਹੈ ਜੀ, ਹਜੇ ਸਿੱਟੀ ਹੋਣਾ ਜੀ ਇਹਨੇ।
ਠੀਕ ਹੈ ਠੀਕ ਹੈ।
ਹਾਂਜੀ,
ਇਹਦੀ ਡਿਟੇਲ, ਸੀਮਨ ਡਿਟੇਲ ਕੀ ਹੈ?
ਇਹਦੀ ਐਮ ਇਹਦੀ ਮੈਂ ਫੋਨ ਤੋਂ ਦੇਖ ਕੇ ਦੱਸਦਾ ਜੀ, ਉਹਨਾਂ ਨੇ ਸੈਂਡ ਕਰੀ ਵੀ ਹੈ।
ਅੱਛਾ ਓਕੇ। ਸੋ ਫੋਨ ਦੇ ਉੱਤੇ ਹੀ ਹੈ ਡਾਟਾ ਦੋਸਤੋ, ਬਾਈ ਕਹਿੰਦਾ ਵੇਖ ਕੇ ਦੱਸ ਦੂੰਗਾ।
ਇਹ ਦੋ ਦੰਦ ਹੈ, ਦੂਜੀ ਝੋਟੀ ਤੇ ਲਗਭਗ ਇੱਕੋ ਜਿਹੀਆਂ ਹੀ ਦੱਸਦੀਆਂ।
ਮਹੀਨੇ ਕੁ ਦਾ ਹੀ ਫਰਕ ਹੋਊ ਜੀ ਬਸ ਇਹਨਾਂ ਦਾ।
ਠੀਕ ਹੈ, ਓਕੇ। ਉਮਰ ਦਾ ਮਹੀਨੇ ਕੁ ਦਾ ਫਰਕ ਹੈ, ਇਹ ਵੀ ਅਸਰੀ ਹੈ। ਤੇ ਮੋਹ ਵੀ ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਇੰਨਾ ਕੁ ਵੀ ਇਕੱਠੀਆਂ ਹੀ ਖੜਦੀਆਂ ਜ਼ਿਆਦਾ। ਤੇ ਦੇਖਿਓ ਜਦੋਂ ਇਹ ਅੰਦਰ ਜਾ ਵੜੀ ਤੇ ਫਿਰ ਦੂਜੀ ਨੇ ਵੀ ਉਸੇ ਤਰ੍ਹਾਂ ਖੜ ਜਾਣਾ। ਦੋਨਾਂ ਦੇ ਸਿੰਗ ਦਾਗੇ ਹੈ। ਸਿਮਰਜੀਤ ਬਾਈ, ਸਾਰੀਆਂ ਮੱਝਾਂ ਦੇ ਸਿੰਗ ਦਾਗੇ ਸੀ?
ਉਹਨਾਂ ਦੇ ਸਾਰੀਆਂ ਹੀ ਘੋਨੀਆਂ ਸੀ, ਹਾਂਜੀ, ਰੱਖੀਆਂ ਵੀਆਂ।
ਸਾਰੀਆਂ ਮੱਝਾਂ ਦੇ ਸਿੰਗ ਜਿਹੜੇ ਉਹ ਦਾਗੇ ਹੋਏ ਸੀ, ਘੋਨੀਆਂ ਹੀ ਸੀ ਮੱਝਾਂ ਬਾਈ ਕਹਿੰਦਾ ਰਿਸ਼ਤੇਦਾਰਾਂ ਕੋਲ, ਤੇ ਉਹਨਾਂ ਦੇ ਵਿੱਚੋਂ ਹੀ ਅੱਜ ਇਹ ਦੋ ਝੋਟੀਆਂ ਵੀਰ ਨੇ ਵਿਕਾਊ ਕਰਤੀਆਂ, ਇੱਥੇ ਆਈਆਂ ਹੋਈਆਂ। ਸੋ ਸੀਮਨ ਡਿਟੇਲ ਇਹਦੀ ਵੀ ਬਾਈ ਮੋਬਾਈਲ ਤੇ ਦੇਖ ਲੂਗਾ, ਇਹਨੂੰ ਭੇਜੀ ਹੋਈ ਹੈ।
ਇਹਦੀ ਇਹ ਬੀ ਵਨ ਤਿੰਨ ਸੌ ਤੀਹ ਦੀ ਹੈ ਜੀ।
ਬੀ ਵਨ ਤਿੰਨ ਸੌ, ਠੀਕ ਹੈ, ਓਕੇ।
ਤਿੰਨ ਸੌ ਤੀਹ।
ਸੋ ਇਹ ਦੋ ਝੋਟੀਆਂ ਦੱਸੋ, ਜਿਹਨੂੰ ਪਸੰਦ ਆਉਂਦੀਆਂ ਤਾਂ ਕੰਟੈਕਟ ਕਰ ਲਿਓ ਵੀਰ ਨਾਲ। ਧੰਨਵਾਦ।